ਬੱਚੇ ਨੂੰ ਗੋਦੀ ਚੁੱਕ ਕੇ ਸਕੂਲ ਦੀ ਬੱਸ ਦੇ ਵਿੱਚ ਚੜਾਉਣਾ, ਘਰਾਂ ਵਿੱਚ ਦੁੱਧ ਸਪਲਾਈ ਕਰਨ ਵਾਲੇ ਟੈਂਕਰ ਦਾ ਪਲਟ ਜਾਣਾ ਜਾਂ ਫਿਰ ਚਲਦੀ ਬਾਈਕ ਜਾਂ ਗੱਡੀ ਦਾ ਖਰਾਬ ਹੋ ਜਾਣਾ, ਇਹ ਵੱਡੀ ਸੁਸਾਇਟੀ ਦਾ ਆਮ ਵਰਤਾਰਾ ਹੈ। ਜੀ ਹਾਂ, ਤੁਹਾਨੂੰ ਸ਼ਾਇਦ ਸੁਣਨ ਦੇ ਵਿੱਚ ਅਜੀਬ ਲੱਗਾ ਹੈ, ਪਰ ਇਹ ਹਾਲਾਤ ਮੋਹਾਲੀ ਜ਼ਿਲ੍ਹੇ ਦੇ ਖਰੜ ਲਾਂਡਰਾ ਰੋਡ ਸਥਿਤ JTPL city ਦੀ ਬਣੀ ਹੋਈ ਹੈ। ਥੋੜ੍ਹੇ ਜਿਹੇ ਮੀਂਹ ਦੇ ਨਾਲ ਇਹ ਸੁਸਾਇਟੀ ਦਰਿਆ ਦਾ ਰੂਪ ਧਾਰਨ ਕਰ ਲੈਂਦੀ ਹੈ।
ਅੱਜ ਦਾ ਤੁਹਾਨੂੰ ਨਜ਼ਾਰਾ ਦਿਖਾਉਣ ਲਈ ਆਪਾਂ ਇੱਥੇ ਆਏ ਹਾਂ ਜੀ। ਇਹ ਆਪਾਂ ਕਿਸੇ ਦਰਿਆ ਕੰਢੇ ਕਿਤੇ ਛੁੱਟੀਆਂ ਮਨਾਉਣ ਨਹੀਂ ਆਏ, ਇਹ ਸਾਡੀ ਸੁਸਾਇਟੀ ਦਾ ਹਾਲ ਹੈ ਔਰ ਸਿਰਫ ਅੱਧੇ ਘੰਟੇ ਦੇ ਬਾਰਿਸ਼ ਦੇ ਨਾਲ ਇਹ ਜਿਹੜਾ ਪਾਣੀ ਦਾ ਇਕੱਠ ਇੱਥੇ ਹੋ ਚੁੱਕਿਆ। ਤੇ ਜੇ ਆਪਾਂ ਸੀਵਰੇਜ, ਇਹ ਸਾਰਾ ਇਕੱਠ ਕਿਉਂ ਹੋਇਆ ਜੀ? ਇਹ ਸਿਰਫ ਤੇ ਸਿਰਫ ਸੀਵਰੇਜ ਦੀ ਨਾਕਾਰਾਗਰੀ ਹੈਗੀ ਹੈ। ਸੀਵਰੇਜ ਦਾ ਸਿਸਟਮ ਇੱਥੇ, ਇਲੈਕਟ੍ਰਿਸਿਟੀ ਦਾ ਸਿਸਟਮ, ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਬਹੁਤ ਹੀ ਡਿਵਾਸਟੇਟਡ ਹੈਗਾ। ਸਾਡੇ ਪੂਰੇ ਰੈਜ਼ੀਡੈਂਟ ਵੱਲੋਂ ਇਹ ਸਾਰੀ ਖਬਰਾਂ ਸਾਰੇ ਅਦਾਰਿਆਂ ਦੇ ਵਿੱਚ ਪਹੁੰਚਾ ਦਿੱਤੀ ਗਈ ਹੈ। ਪਿਛਲੇ 1.5 ਸਾਲਾਂ ਤੋਂ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਬਟ ਸਾਡੀ ਸੁਣਵਾਈ ਕਿਤੇ ਨਹੀਂ ਹੋ ਪਾ ਰਹੀ ਹੈ। ਸੋ ਅੱਜ ਦੀ ਡੇਟ 'ਚ ਆਪਾਂ ਹੁਣ ਰੈਜ਼ੀਡੈਂਟਸ ਇਕੱਠੇ ਹੋ ਕੇ ਆਪਾਂ ਮਜਬੂਰ ਹਾਂ ਕਿ ਸਾਨੂੰ ਪ੍ਰੋਟੈਸਟ ਕਰਨੇ ਪੈ ਰਹੇ ਹੈ। ਸਾਡੇ ਘਰਾਂ ਦੇ ਵਿੱਚ ਪਾਣੀ ਵੜਦਾ ਪਿਆ, ਸਾਡੀ ਇਲੈਕਟ੍ਰਿਸਿਟੀ ਹਿੰਡਰ ਹੋ ਰਹੀ ਹੈ, ਇੱਥੇ ਜਿਹੜੇ ਟਰਾਂਸਫਾਰਮਰ ਉਹ ਫੂਕੇ ਜਾ ਰਹੇ ਹੈ। ਬਾਕੀ ਜਿਹੜਾ ਸੀਵਰੇਜ ਦਾ ਹਾਲ ਹੈ, ਉਹ ਤੁਸੀਂ ਦੇਖ ਸਕਦੇ ਹੋ ਜੀ। ਮੈਂ ਕੈਮਰਾਮੈਨ ਨੂੰ, ਤੁਸੀਂ ਉੱਧਰ ਵੀ ਦੇਖ ਲਓ, ਤੁਹਾਨੂੰ ਦੂਰ ਤੱਕ ਤੁਹਾਨੂੰ ਸਿਰਫ ਪਾਣੀ ਹੀ ਪਾਣੀ ਨਜ਼ਰ ਆਉਣਾ। ਗੋਡਿਆਂ ਦੇ ਗੋਡੇ, ਗੋਡਿਆਂ ਤੱਕ ਸਾਡਾ ਪਾਣੀ ਭਰ ਚੁੱਕਿਆ ਹੈਗਾ।
ਅਸੀਂ ਘੱਟ ਤੋਂ ਘੱਟ 2 ਸਾਲ ਹੋ ਗਏ ਸਾਨੂੰ ਸਰਕਾਰੀ ਦਫ਼ਤਰਾਂ ਦੇ ਚੱਕਰ ਲਾਉਂਦੇ ਹੋਏ। ਅਸੀਂ ਮੇਰੇ ਖਿਆਲ 2 ਸਾਲ 'ਚ ਤਿੰਨ ਤਿੰਨ ਜਾਂ ਚਾਰ ਚਾਰ ਵਾਰੀ you office ਗਏ ਹਾਂ, ਐਸਡੀਐਮ ਸਾਹਿਬ ਨੂੰ ਮਿਲੇ ਹਾਂ, ਏਡੀਸੀ ਨੂੰ ਮਿਲੇ ਹਾਂ, ਇਲੈਕਟ੍ਰਿਸਿਟੀ ਬੋਰਡ ਦੇ ਐਸਡੀਓ ਤੇ ਐਕਸੀਅਨ ਨੂੰ ਮਿਲੇ ਹਾਂ। ਕਾਫੀ ਚਿੱਠੀਆਂ ਦਿੱਤੀਆਂ ਉਹਨਾਂ ਨੂੰ। ਹਰ ਵਾਰੀ ਚਿੱਠੀਆਂ ਦੇਖਦੇ ਹਾਂ, ਹਰ ਵਾਰੀ ਡਾਇਰੀ ਨੰਬਰ ਲੈ ਕੇ ਆਉਂਦੇ ਹਾਂ, ਹਰ ਵਾਰੀ ਫੋਲੋ ਅਪ ਵੀ ਕਰੀਦਾ ਹੈ। ਲੇਕਿਨ ਉੱਥੋਂ ਸਿਰਫ ਸਾਨੂੰ ਅੱਜ ਤੱਕ ਐਸ਼ੋਰੈਂਸਿਸ ਹੀ ਮਿਲੀਆਂ ਹੈ, ਕੋਈ ਐਕਚੁਅਲ ਐਕਸ਼ਨ ਅਸੀਂ ਦੇਖਿਆ ਨਹੀਂ। ਅਸੀਂ ਈਵਨ ਅਨਮੋਲ ਗਗਨ ਜੀ ਨੂੰ ਵੀ ਮਿਲੇ ਹਾਂ, ਇੱਥੇ ਦੇ ਸਾਡਾ ਐਮਐਲਏ ਉਹਨਾਂ ਕੋਲ ਵੀ ਗਏ ਹਾਂ ਅਸੀਂ, ਲੇਕਿਨ ਐਸ਼ੋਰੈਂਸਿਸ ਹਰ ਜਗ੍ਹਾ ਤੋਂ ਮਿਲਦੀਆਂ, ਲੇਕਿਨ ਐਕਚੁਅਲ ਸਿਰੇ ਕੋਈ ਕੰਮ ਨਹੀਂ ਕਰਦਾ।
GMADA ਵੱਲੋਂ ਮਨਜ਼ੂਰਸ਼ੁਦਾ ਇਸ ਸੁਸਾਇਟੀ ਵਿੱਚ ਪਾਣੀ ਦੇ ਨਿਕਾਸ ਲਈ ਕੋਈ ਪ੍ਰਬੰਧ ਨਹੀਂ। ਇਸ ਲਈ ਥੋੜ੍ਹੇ ਜਿਹੇ ਮੀਂਹ ਦੇ ਨਾਲ ਚਾਰੇ ਪਾਸੇ ਪਾਣੀ ਭਰ ਜਾਂਦਾ ਹੈ। ਜਦੋਂ ਮੀਂਹ ਨਹੀਂ ਹੁੰਦਾ ਤਾਂ ਸੜਕਾਂ ਸੀਵਰੇਜ ਦੇ ਪਾਣੀ ਨਾਲ ਭਰ ਜਾਂਦੀਆਂ ਨੇ। ਇਸ ਦੀ ਸਭ ਤੋਂ ਵੱਡੀ ਔਖ ਸਕੂਲ ਜਾਣ ਵਾਲੇ ਬੱਚਿਆਂ ਨੂੰ ਝੱਲਣੀ ਪੈਂਦੀ ਹੈ। ਬਜ਼ੁਰਗ ਜਾਂ ਬਿਮਾਰ ਮਰੀਜ਼ ਘਰ ਵਿੱਚ ਬੰਦ ਹੋ ਜਾਂਦੇ ਨੇ। ਨੌਕਰੀ ਪੇਸ਼ਾ ਲੋਕ ਦਫ਼ਤਰ ਵਿੱਚ ਲੇਟ ਹੋ ਜਾਂਦੇ ਨੇ। ਇੰਨਾ ਹੀ ਨਹੀਂ, ਲੋਕਾਂ ਨੂੰ ਬਿਜਲੀ ਅਤੇ ਪੀਣ ਵਾਲੇ ਪਾਣੀ ਦੀ ਦਿੱਕਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ।
ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਕਿ ਇੰਨਾ ਜ਼ਿਆਦਾ ਸੀਵਰੇਜ, ਤੁਹਾਨੂੰ ਪਹਿਲਾਂ ਵੀ ਇਹ ਦੱਸਿਆ ਜਾ ਚੁੱਕਿਆ ਕਿ ਸੀਵਰੇਜ ਦਾ ਪਾਣੀ ਬਲੌਕ ਹੋ ਕੇ ਕਿੰਨਾ ਬੁਰਾ ਹਾਲ ਹੈ। ਸਿਰਫ ਅੱਧਾ ਘੰਟਾ ਬਾਰਿਸ਼ ਹੋਈ ਹੈ ਤੇ ਉਸ ਬਾਰਿਸ਼ ਦੇ ਨਾਲ ਬੱਚਿਆਂ ਦਾ ਨਿਕਲਣਾ ਮੁਸ਼ਕਿਲ ਹੋ ਗਿਆ, ਬੱਚੇ ਖੱਡਿਆਂ ਵਿੱਚ ਗਿਰ ਰਹੇ ਆ। ਤੇ ਜਦੋਂ ਸਕੂਲ ਛੋਟੇ ਛੋਟੇ ਬੱਚੇ ਸਕੂਲਾਂ 'ਚ ਜਾ ਰਹੇ ਆ, ਉਹਨਾਂ ਦੀ ਬੱਸਾਂ 8:30 ਦਾ ਟਾਈਮ, ਲੇਕਿਨ 9:30 10 ਵਜੇ ਤੱਕ ਪਹੁੰਚ ਰਹੇ ਆ।
ਅਸੀਂ ਇਸ ਕਲੋਨੀ ਤੋਂ ਬਹੁਤ ਪਰੇਸ਼ਾਨ ਹਾਂ, ਕਿਉਂ ਇੱਥੇ ਪਾਣੀ ਦੀ ਵੀ ਪ੍ਰੋਬਲਮ ਹੈ ਔਰ ਲਾਈਟ ਦੀ ਵੀ ਪ੍ਰੋਬਲਮ ਹੈ। ਜਗ੍ਹਾ ਜਗ੍ਹਾ ਕੁੰਡੀਆਂ ਲੱਗੀਆਂ ਪਈਆਂ, ਜਿਹਨਾਂ ਕੁੰਡੀਆਂ ਦੀ ਖਾਤਰ ਜਿਹੜਾ ਹੈ ਉਹ ਸਾਡੇ ਟਰਾਂਸਫਾਰਮਰ ਜਿਹੜੇ ਫਟਾਫਟ ਫਟੇ ਜਾ ਰਹੇ ਹੈ।
ਦਰਅਸਲ ਕਰੀਬ 90 ਏਕੜ ਵਿੱਚ ਬਣੀ ਇਹ ਖਰੜ ਦੀ ਸਭ ਤੋਂ ਵੱਡੀ ਸੁਸਾਇਟੀਆਂ ਵਿੱਚੋਂ ਇੱਕ ਹੈ। ਸੁਸਾਇਟੀ ਦੀ ਕੰਪਨੀ ਦਾ ਦੀਵਾਲੀਆ ਹੋ ਚੁੱਕਾ ਹੈ। ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਉੱਤੋਂ ਹੱਥ ਖੜ੍ਹੇ ਕਰ ਦਿੱਤੇ ਗਏ ਨੇ। ਦੂਜੇ ਪਾਸੇ ਬਿਲਡਰਾਂ ਵੱਲੋਂ ਮੁੱਢਲੀਆਂ ਸਹੂਲਤਾਂ ਦੀ ਅਣਹੋਂਦ ਵਿੱਚ ਧੜੱਲੇ ਨਾਲ ਫਲੈਟ ਤੇ ਮਕਾਨ ਖੜ੍ਹੇ ਕੀਤੇ ਜਾ ਰਹੇ ਨੇ। JTPL ਨਿਵਾਸੀਆਂ ਵੱਲੋਂ ਪਿਛਲੇ 2 ਸਾਲਾਂ ਤੋਂ ਦਫ਼ਤਰਾਂ ਦੇ ਗੇੜੇ ਮਾਰੇ ਜਾ ਰਹੇ ਨੇ। ਇੱਥੋਂ ਤੱਕ ਕਿ ਕੈਬਨਿਟ ਮੰਤਰੀ ਅਤੇ ਖਰੜ ਤੋਂ MLA ਅਨਮੋਲ ਗਗਨ ਮਾਨ ਨੂੰ ਜਾਣੂ ਕਰਵਾਇਆ ਗਿਆ, ਪਰ ਹਾਲੇ ਤੱਕ ਪ੍ਰਸ਼ਾਸਨ ਦੇ ਕੰਨਾਂ ਉੱਤੇ ਜੂੰ ਤੱਕ ਨਹੀਂ ਸਰਕੀ। ਲੋਕਾਂ ਨੇ ਸੁਸਾਇਟੀ ਨੂੰ ਖਰੜ ਮਿਊਨਿਸਪਲ ਕਾਰਪੋਰੇਸ਼ਨ ਦੇ ਹਵਾਲੇ ਕਰਨ ਦੀ ਮੰਗ ਕੀਤੀ ਹੈ।
ਜਿਹੜੀ ਸੀਵਰੇਜ ਹੈ, ਕੋਈ ਡਰੇਨੇਜ ਸਿਸਟਮ ਹੈ ਨਹੀਂ ਇੱਥੇ, ਕੋਈ ਸੀਵਰੇਜ ਸਿਸਟਮ ਹੈ ਨਹੀਂ। ਇੱਕ STP plant ਬਣਾਇਆ ਜਿਹੜਾ ਇੱਕ ਮਾਡਲ ਦੇ ਰੂਪ 'ਤੇ ਬਣਾਇਆ ਹੋਇਆ ਹੈ। ਇੱਥੇ ਪਿੰਡ ਦਾ ਟੋਭਾ ਹੈਗਾ, ਸਾਰਾ ਸੀਵਰੇਜ ਸਾਡਾ ਉਸ ਪਿੰਡ 'ਚ ਟੋਭੇ ਤੇ ਚਲੇ ਜਾਂਦਾ ਹੈ। ਪਿੰਡਾਂ ਵਾਲਿਆਂ ਨੂੰ ਪ੍ਰੋਬਲਮ ਹੈ ਕਿ JTP ਵਾਲੇ ਆਪਣਾ ਸੀਵਰੇਜ ਇੱਥੇ ਕਿਉਂ ਪਾਇਆ ਹੋਇਆ। ਪਿੰਡਾਂ ਵਾਲੇ ਟੋਭਾ ਬੰਦ ਕਰ ਦਿੰਦੇ ਨੇ ਤੇ ਪਾਣੀ ਇਹ ਸਾਰਾ ਬੈਕ ਵਾਟਰ ਆ ਜਾਂਦਾ ਹੈ। ਬਾਕੀ ਇੱਥੇ ਕੋਈ ਸਿਸਟਮ ਹੀ ਹੈ ਨਹੀਂ, ਕੋਈ ਡਰੇਨਸ ਹੀ ਹੈ ਨਹੀਂ। ਇਹ 100 ਫੁੱਟ ਸੜਕਾਂ ਜਾਂਦੀ ਹੈ ਅੱਗੇ ਅੱਗੇ ਜਾ ਕੇ ਜੇ ਤੁਸੀਂ ਦੇਖੋ ਤੇ ਉੱਥੇ ਇਹ ਰੋਡ ਰੇਲਵੇ ਸਟੇਸ਼ਨ ਨੂੰ ਕਨੈਕਟ ਹੋਣੀ ਸੀ। MC ਨੇ ਨਕਸ਼ੇ ਪਾਸ ਕਰਤੇ ਤੇ ਉੱਥੇ ਸਾਡੇ ਇੱਥੇ ਬਿਲਡਰ ਹੈਗੇ ਨੇ ਖੰਨਾ ਸਾਹਿਬ, ਜਿਹੜੇ JTPL ਦੇ ਮਾਲਕ ਸੀ, ਉਹਨਾਂ ਨੇ ਆਪਣੇ ਫਲੈਟ ਬਣਾਤੇ ਆਪਣੇ ਬੱਚਿਆਂ ਦੇ ਨਾਂ ਤੇ, ਆਪਣੇ ਘਰ ਵਾਲੀ ਦੇ ਨਾਂ ਤੇ, ਤੇ ਰੈਜ਼ੀਡੈਂਟਸ ਕਿੱਥੇ ਜਾਣਗੇ? ਪਾਣੀ ਤਾਂ ਅੱਗੇ ਜਾਣ ਦਾ ਕੋਈ ਨਿਕਾਸੀ ਹੈ ਨਹੀਂ।
ਨਿਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਜਲਦ ਹੀ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਹੱਕੀ ਮੰਗਾਂ ਦੇ ਲਈ ਧਰਨੇ, ਰੈਲੀਆਂ ਲਾਉਣ ਲਈ ਮਜਬੂਰ ਹੋ ਜਾਣਗੇ। Bureau report, PTC news.